ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਭਾਈ, ਜੋ ਬੱਚੇ ਜਾਂ ਹੋਰ ਵੀਰ ਪਾਣੀ ਵਿੱਚ ਨਹਾਉਣ ਜਾਂਦੇ ਹਨ, ਅੱਗੇ ਜਿੱਥੇ ਚੱਕ ਖੀਵੇ ਵਾਲੇ ਢੋਲ ਵਾਲਿਆਂ ਦਾ ਝੋਨਾ ਹੈ ਤਾਰਾਂ ਦੇ ਕੋਲ, ਉਹ ਭਾਈ ਬੇਨਤੀ ਹੈ ਕਿ ਉੱਥੇ ਨਾਣ ਨਾ ਜਾਓ। ਨਾਣ ਦੇ ਨਾਲ ਪੈਰਾਂ ਦੇ ਨਾਲ ਜਿਹੜਾ ਭਾਈ ਝੋਨਾ ਖਰਾਬ ਹੁੰਦਾ ਹੈ। ਸ਼ਾਇਦ ਪਾਣੀ ਘਟ ਜਾਵੇ ਤਾਂ ਝੋਨਾ ਬਚ ਜਾਏਗਾ, ਪਰ ਜਿਹੜਾ ਪੈਰਾਂ ਦੇ ਥੱਲੇ ਝੋਨਾ ਆ ਗਿਆ ਭਾਈ, ਉਹ ਨੁਕਸਾਨ ਹੋ ਰਿਹਾ ਹੈ। ਇਸ ਕਰਕੇ ਉਹਨਾਂ ਦੇ ਵੱਲੋਂ, ਚੱਕ ਖੀਵੇ ਵਾਲੇ ਲਛਮਣ ਸਿੰਘ ਢੋਲ ਵਾਲਿਆਂ ਦੇ ਵੱਲੋਂ ਬੇਨਤੀ ਹੈ ਕਿ ਕੋਈ ਵੀ ਉੱਥੇ ਭਾਈ ਨਾਣ ਨਾ ਜਾਵੇ, ਨਾ ਕੋਈ ਮੱਛੀ ਫੜਨ ਜਾਲ ਲਾਣ ਜਾਵੇ। ਜਿਹੜਾ ਵੀ ਭਾਈ ਉਹਨਾਂ ਦੇ ਹੱਥੇ ਆ ਗਿਆ ਤਾਂ ਫਿਰ ਉੱਥੇ ਪਾਣੀ ਦੇ ਵਿੱਚ ਡਬੋ ਡਬੋ ਕੇ ਕੱਢਣਗੇ। ਫਿਰ ਨਾ ਕੋਈ ਮੇਰਾ ਵੀਰ ਆਖੇ ਕਿ ਸਾਡੇ ਨਾਲ ਮਾੜਾ ਕੰਮ ਹੋਇਆ ਹੈ। ਇਸ ਕਰਕੇ ਆਪਣੇ ਬੱਚਿਆਂ ਤੇ ਵੀ ਕੰਟਰੋਲ ਕਰੋ ਕਿ ਕੋਈ ਵੀ ਉਧਰ ਭਾਈ ਫਾਟ ਦੇ ਵਿੱਚ ਲਛਮਣ ਢੋਲ ਵਾਲਿਆਂ ਦੀ ਪੈਲੀ ਦੇ ਵਿੱਚ ਕੋਈ ਵੀ ਨਾਣ ਵਾਸਤੇ ਜਾਂ ਮੱਛੀਆਂ ਫੜਨ ਵਾਸਤੇ ਭਾਈ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।